ਇਹਨੇ ਮੈਨੂੰ ਟਰਸਟ ਦਵਾਇਆ ਸੀ, ਮੈਂ ਤੇਰੇ ਨਾਲ ਵਿਆਹ ਕਰਵਾਉਂਗਾ। ਜਿਵੇਂ ਜਿਵੇਂ ਮੈਨੂੰ ਕਹਿੰਦਾ ਰਿਹਾ, ਮੈਂ ਮੰਨੀ ਗਈ। ਮੇਰੀ ਨਿਊਡ ਵੀਡੀਓ ਵਗੈਰਾ ਬਣਾਈ ਗਿਆ। ਮੈਨੂੰ ਟਰ- ਮੈਨੂੰ ਐ ਸੀ, ਮੈਂ ਇਹਦੇ ਇਸ ਲਈ ਮੰਨੀ ਸੀ ਇਹਦੀ ਗੱਲ, ਕਿਉਂਕਿ ਇਹ ਮੈਨੂੰ ਕਹਿੰਦਾ ਸੀ ਵੀ ਤੂੰ ਵੀ ਮੈਨੂੰ ਛੱਡ ਨਾ ਦਵੇਂ, ਵੀ ਮੈਨੂੰ ਯਕੀਨ ਦਵਾ। ਕਿਹਾ ਇੱਕ ਮਹੀਨੇ ਤੋਂ ਇਹਨੇ ਮੇਰੇ ਨਾਲ ਗੱਲ ਬੰਦ ਕਰਤੀ। ਮੈਨੂੰ ਯੂਜ਼ ਕਰਦਾ ਰਿਹਾ, ਹੋਟਲਾਂ 'ਚ ਲੈ ਕੇ ਜਾਂਦਾ ਰਿਹਾ। ਤੇ ਅੱਜ ਜਦੋਂ ਮੈਂ ਇਹਦੇ ਘਰ ਆਈ ਤੇ ਇਹਦੀ ਭੈਣ ਨੇ, ਸੰਜਨਾ ਨੇ ਮੇਰੇ ਤੇ ਹੱਥ ਚੱਕਿਆ। ਇਹ ਮੇਰੇ ਨੰਬਰ ਵੰਡ ਰਹੇ ਨੇ, ਮੈਨੂੰ ਧਮਕੀਆਂ ਦਵਾ ਰਹੇ ਨੇ ਵੀ ਤੈਨੂੰ ਅਸੀਂ ਮਾਰ ਦਾਂਗੇ ਜਾਨੋਂ, ਨਹੀਂ ਪੈਸੇ ਦੇ ਫਿਰ ਵੀਡੀਓ ਡਿਲੀਟ ਕਰੂੰਗਾ। ਮੇਰੇ ਹੱਥ ਜੋੜ ਕੇ ਬੇਨਤੀ ਹੈ, ਮੈਨੂੰ ਇਨਸਾਫ ਦਿਓ। ਮੇਰਾ ਮਾਂ-ਬਾਪ ਵੀ ਨਹੀਂ ਹੈਗਾ, ਮੇਰਾ ਬਾਪ ਵੀ ਨਹੀਂ ਹੈਗਾ। ਮੈਂ ਬਹੁਤ ਦੁਖੀ ਹਾਂ। ਮੈਂ ਬਸ ਕਦੇ ਕਿਸੇ ਤੋਂ ਫੋਨ ਕਰਾਉਂਦੇ ਨੇ ਤੇ ਪਹਿਲਾਂ ਕਹਿੰਦਾ ਸੀ ਵਿਆਹ ਕਰਾਉਂਗਾ, ਤੇ ਸਿਟੀ ਥਾਣੇ 'ਚ ਰਿਟਨ 'ਚ ਵੀ ਮੇਰੇ ਕੋਲ ਹੈਗਾ ਜਿਹ 'ਚ ਇਹਨੇ ਗੱਲ ਕਹੀ ਹੈ, ਇਹਦੇ ਘਰਦਿਆਂ ਨੇ, ਐਮਸੀ ਨੇ, ਸਾਰਿਆਂ ਨੇ ਵੀ ਅਸੀਂ ਵਿਆਹ ਕਰਾਵਾਂਗੇ, ਆਹ ਦੇਖ ਲਓ। ਸੋਮਵਾਰ ਨੂੰ ਉਹ ਫਿਰ ਮੁੱਕਰ ਗਈ। ਉਹ ਕਹਿੰਦਾ ਮੈਂ ਨਹੀਂ ਵਿਆਹ ਕਰਾਵਾਂਗਾ, ਕਹਿੰਦਾ ਕੁਝ ਵੀ ਕਰ ਲਾ ਤੂੰ। ਮੈਂ ਚਾਹੁੰਦੀ ਹਾਂ ਕਿ ਕਾਰਵਾਈ ਹੋਵੇ ਉਹ ਤੇ। ਉਹਨੇ ਜਿਵੇਂ ਮੇਰੀ ਜ਼ਿੰਦਗੀ ਖਰਾਬ ਕੀਤੀ ਹੈ, ਮੈਨੂੰ ਤਾਂ ਪਹਿਲਾਂ ਹੀ ਧੋਖਾ ਮਿਲਿਆ ਹੋਇਆ ਸੀ ਮੇਰੇ ਘਰ ਵਾਲੇ ਤੋਂ, ਮੈਂ ਦੂਸਰੀ ਵਾਰ ਉਹ 'ਤੇ ਯਕੀਨ ਕੀਤਾ ਸੀ ਵੀ ਜਿਵੇਂ ਉਹਨੇ ਮੈਨੂੰ ਬਲੈਕਮੇਲ ਕੀਤਾ, ਜਿੰਨਾ ਜੋਗੀ ਮੈਂ ਹੈਗੀ ਸੀ ਉਹਨੂੰ ਦਿੱਤੇ ਪੈਸੇ, ਵੀ ਉਹ ਤੇ ਹੁਣ ਬਣਦੀ ਕਾਰਵਾਈ ਹੋਵੇ। ਪੈਸਿਆਂ ਦੀ ਮੰਗ ਕਰ ਰਿਹਾ ਜੀ, ਦੋ ਲੱਖ ਰੁਪਏ ਦੀ ਮੰਗ ਕਰਦਾ ਸੀ। ਮੈਂ ਉਹਨਾਂ ਨੂੰ ਸੱਤਰ ਕੁ ਹਜ਼ਾਰ ਦੇ ਚੁੱਕੀ ਹਾਂ ਕੈਸ਼।
ਪਟਿਆਲਾ ਦੀ ਕੁੜੀ ਦੇ ਵੱਲੋਂ ਬਰਨਾਲਾ ਦੇ ਲੜਕੇ ਤੇ ਤੰਗ ਪਰੇਸ਼ਾਨ ਕਰਨ ਦਾ ਦੋਸ਼ ਲਗਾਇਆ ਗਿਆ ਤੇ ਇਹ ਵੀ ਇਲਜ਼ਾਮ ਲਗਾਏ ਗਏ ਨੇ ਕਿ ਲੜਕੇ ਨੇ ਲੜਕੀ ਦੀ ਅਸ਼ਲੀਲ ਵੀਡੀਓ ਬਣਾ ਕੇ ਉਸ ਤੋਂ ਦੋ ਲੱਖ ਰੁਪਏ ਦੀ ਮੰਗ ਕੀਤੀ ਹੈ ਤੇ ਮੁੰਡਾ ਕੁੜੀ ਨੂੰ ਬਲੈਕਮੇਲ ਕਰ ਰਿਹਾ ਸੀ। ਕੁੜੀ ਦਾ ਇਹ ਕਹਿਣਾ ਹੈ ਕਿ ਲੜਕਾ ਜਾਨੋਂ ਮਾਰਨ ਦੀਆਂ ਵੀ ਧਮਕੀਆਂ ਦੇ ਰਿਹਾ ਹੈ। ਤਾਂ ਪੀੜਤ ਲੜਕੀ ਦਾ ਇਹ ਕਹਿਣਾ ਹੈ ਕਿ ਬਰਨਾਲਾ ਦਾ ਰਹਿਣ ਵਾਲਾ ਇਹ ਲੜਕਾ ਪਿਛਲੇ ਛੇ ਸੱਤ ਮਹੀਨੇ ਤੋਂ ਉਸ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਸੀ ਤੇ ਉਸ ਦਾ ਇਹ ਕਹਿਣਾ ਕਿ ਮੈਂ ਪਟਿਆਲਾ ਦੀ ਹਾਂ ਤੇ ਮੁੰਡਾ ਬਰਨਾਲੇ ਦਾ ਹੈ। ਉਸਨੇ ਮੈਨੂੰ ਕਿਹਾ ਸੀ ਕਿ ਮੇਰਾ ਪਹਿਲਾਂ ਵਿਆਹ ਹੋ ਚੁੱਕਿਆ, ਪਰ ਅ, ਮੇਰੇ ਪਤੀ ਦੇ ਵੱਲੋਂ ਮੈਨੂੰ ਤਲਾਕ ਦਿੱਤਾ ਗਿਆ। ਤਾਂ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਲੜਕੀ ਦਾ ਇਹ ਕਹਿਣਾ ਕਿ ਲੜਕੇ ਨੇ ਉਸ ਨੂੰ ਭਰੋਸਾ ਦਿੱਤਾ ਸੀ ਕਿ ਉਹ ਉਸ ਦੇ ਨਾਲ ਵਿਆਹ ਕਰਾਵੇਗਾ, ਯਾਨੀ ਕਿ ਕੁੜੀ ਦਾ ਇਹ ਕਹਿਣਾ ਹੈ ਕਿ ਉਸ ਦਾ ਪਹਿਲਾਂ ਤੋਂ ਤਲਾਕ ਹੋ ਚੁੱਕਿਆ। ਉਸ ਦੇ ਵੱਲੋਂ ਇਹ ਗੱਲ ਪਹਿਲੇ ਤੋਂ ਮੁੰਡੇ ਨੂੰ ਦੱਸੀ ਗਈ ਸੀ ਤੇ ਮੁੰਡੇ ਦਾ ਇਹ ਕਹਿਣਾ ਸੀ ਕਿ ਮੈਂ ਤੇਰੇ ਨਾਲ ਵਿਆਹ ਕਰਾਵਾਂਗਾ, ਜਿਸ ਤੋਂ ਬਾਅਦ ਉਸ ਦੇ ਵੱਲੋਂ ਉਸ ਦੀ ਅਸ਼ਲੀਲ ਵੀਡੀਓ ਵੀ ਬਣਾਈ ਜਾਂਦੀ ਹੈ ਤੇ ਹੁਣ ਉਸ ਅਸ਼ਲੀਲ ਵੀਡੀਓ ਨੂੰ ਬਣਾਉਣ ਤੋਂ ਬਾਅਦ ਉਸ ਨੂੰ ਬਲੈਕਮੇਲ ਕਰ ਰਿਹਾ ਸੀ। ਕੁੜੀ ਦਾ ਇਹ ਕਹਿਣਾ ਹੈ ਕਿ ਲੜਕਾ ਮੇਰੇ ਨੰਬਰ ਤੇ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦੇ ਰਿਹਾ ਹੈ। ਤੇ ਇਸ ਮਾਮਲੇ ਦੇ ਵਿੱਚ ਕੁੜੀ ਦਾ ਇਹ ਕਹਿਣਾ ਹੈ ਕਿ ਪਿਛਲੇ ਇੱਕ ਮਹੀਨੇ ਤੋਂ ਮੁੰਡਾ ਮੇਰੇ ਨਾਲ ਗੱਲਬਾਤ ਨਹੀਂ ਕਰ ਰਿਹਾ। ਜਦ ਮੈਂ ਮੁੰਡੇ ਦੇ ਨਾਲ ਗੱਲਬਾਤ ਕਰਨ ਦੇ ਲਈ ਉਸਦੇ ਘ- ਘਰ ਗਈ ਹਾਂ ਤਾਂ ਉਸਦੀ ਭੈਣ ਨੇ ਮੇਰੇ ਉੱਤੇ ਹੱਥ ਵੀ ਚੁੱਕਿਆ। ਤਾਂ ਇਸੇ ਦਰਮਿਆਨ ਉਸਦਾ ਇਹ ਕਹਿਣਾ ਹੈ ਕਿ ਐਫ ਆਈ ਆਰ ਵੀ ਦਰਜ ਕਰਵਾਈ ਗਈ ਹੈ, ਪਰ ਕੋਈ ਕਾਨੂੰਨੀ ਕਾਰਵਾਈ ਨਹੀਂ ਹੋਈ ਹੈ। ਉਸਦਾ ਕਹਿਣਾ ਹੈ ਕਿ ਮੁੰਡੇ ਨੂੰ ਮੈਂ ਸੱਤਰ ਹਜ਼ਾਰ ਰੁਪਏ ਦਿੱਤੇ ਨੇ ਤੇ ਹੁਣ ਉਹ ਦੋ ਲੱਖ ਰੁਪਏ ਦੀ ਹੋਰ ਮੰਗ ਕਰ ਰਿਹਾ। ਉਸਦਾ ਇਹ ਕਹਿਣਾ ਹੈ ਕਿ ਮੈਨੂੰ ਇਸ ਤਰੀਕੇ ਦੇ ਨਾਲ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਤੇ ਉਸਦਾ ਇਹ ਕਹਿਣਾ ਹੈ ਕਿ ਉੱਥੇ ਹੀ ਸਾਡੀ ਗੱਲਬਾਤ ਅੱਗੇ ਵੱਧਦੀ ਹੈ ਤੇ ਹੁਣ ਮੁੰਡਾ ਜਿਹੜਾ ਉਸ ਨੂੰ ਤੰਗ ਪਰੇਸ਼ਾਨ ਕਰ ਰਿਹਾ। ਇਸ ਮਾਮਲੇ ਦੇ ਵਿੱਚ ਲੜਕੀ ਨੇ ਸਖਤ ਕਾਰਵਾਈ ਦੀ ਹੁਣ ਮੰਗ ਕਰ ਦਿੱਤੀ ਹੈ।
ਮੇਰਾ ਨਾਮ ਅਮਨਜੋਤ ਕੌਰ ਹੈ, ਮੈਂ ਪਟਿਆਲੇ ਤੋਂ ਹਾਂ।
ਤੇ ਬਰਨਾਲੇ ਦਾ ਇਹ ਮੁੰਡਾ ਸੀ, ਛੇ ਸੱਤ ਮਹੀਨਿਆਂ ਤੋਂ ਮੇਰੇ ਲਿੰਕ 'ਚ ਸੀ ਤੇ ਮੇਰਾ ਡਿਵੋਰਸ ਹੋਇਆ ਹੋਇਆ ਸੀ। ਇਹਨੂੰ ਸਭ ਕੁਝ ਪਤਾ ਸੀ ਸ਼ੁਰੂ ਤੋਂ ਵੀ ਮੇਰਾ ਡਿਵੋਰਸ ਹੋਇਆ। ਮੇਰੇ ਹਸਬੈਂਡ ਨੇ ਆਲਰੇਡੀ ਮੈਰਿਜ ਕਰਵਾ ਲਈ ਸੀ ਕਿਸੇ ਹੋਰ ਨਾਲ ਤੇ ਇਹਨੇ ਮੈਨੂੰ ਟਰਸਟ ਦਵਾਇਆ ਸੀ ਮੈਂ ਤੇਰੇ ਨਾਲ ਵਿਆਹ ਕਰਵਾਉਂਗਾ। ਜਿਵੇਂ ਜਿਵੇਂ ਮੈਨੂੰ ਕਹਿੰਦਾ ਰਿਹਾ, ਮੈਂ ਮੰਨੀ ਗਈ। ਮੇਰੀ ਨਿਊਡ ਵੀਡੀਓ ਵਗੈਰਾ ਬਣਾਈ ਗਿਆ। ਮੈਨੂੰ ਟਰ- ਮੈਨੂੰ ਐ ਸੀ, ਮੈਂ ਇਹਦੇ ਇਸ ਲਈ ਮੰਨੀ ਸੀ ਇਹਦੀ ਗੱਲ ਕਿਉਂਕਿ ਇਹ ਮੈਨੂੰ ਕਹਿੰਦਾ ਸੀ ਵੀ ਤੂੰ ਵੀ ਮੈਨੂੰ ਛੱਡ ਨਾ ਦਵੇਂ, ਵੀ ਮੈਨੂੰ ਯਕੀਨ ਦਵਾ। ਅੱਜ ਮੈਂ ਆਈ ਜਦੋਂ ਇਹਨਾਂ ਦੇ ਘਰ, ਮੈਂ ਕਿਹਾ ਇੱਕ ਮਹੀਨੇ ਤੋਂ ਇਹਨੇ ਮੇਰੇ ਨਾਲ ਗੱਲ ਬੰਦ ਕਰਤੀ, ਮੈਨੂੰ ਯੂਜ਼ ਕਰਦਾ ਰਿਹਾ, ਹੋਟਲਾਂ 'ਚ ਲੈ ਕੇ ਜਾਂਦਾ ਰਿਹਾ। ਤੇ ਅੱਜ ਜਦੋਂ ਮੈਂ ਇਹਦੇ ਘਰ ਆਈ ਤੇ ਇਹਦੀ ਭੈਣ ਨੇ, ਸੰਜਨਾ ਨੇ ਮੇਰੇ ਤੇ ਹੱਥ ਚੱਕਿਆ। ਮੈਂ ਇੱਕ ਸੌ ਬਾਰਾਂ ਤੇ ਕਾਲ ਕੀਤੀ ਤੇ ਮੇਰੀ ਸਿਟੀ ਟੂ ਥਾਣੇ 'ਚ ਬਰਨਾਲੇ 'ਚ ਐਫ ਆਰ ਆਈ, ਜਿੱਥੇ ਕੋਈ ਸੁਣਵਾਈ ਨਹੀਂ ਹੋਈ ਮੇਰੀ। ਫਿਰ ਮੈंने ਐਸ ਐਸ ਪੀ ਦਫ਼ਤਰ ਕੰਪਲੇਂਟ ਦਿੱਤੀ ਤੇ ਇਹ ਮੇਰੇ ਨੰਬਰ ਵੰਡ ਰਹੇ ਨੇ, ਮੈਨੂੰ ਧਮਕੀਆਂ ਦਵਾ ਰਹੇ ਨੇ ਵੀ ਤੈਨੂੰ ਅਸੀਂ ਮਾਰ ਦਾਂਗੇ ਜਾਨੋਂ, ਨਹੀਂ ਪੈਸੇ ਦੇ ਫਿਰ ਵੀਡੀਓ ਡਿਲੀਟ ਕਰੂੰਗਾ। ਮੇਰੇ ਹੱਥ ਜੋੜ ਕੇ ਬੇਨਤੀ ਹੈ, ਮੈਨੂੰ ਇਨਸਾਫ ਦਿਓ। ਮੇਰਾ ਮਾਂ ਬਾਪ ਵੀ ਨਹੀਂ ਹੈਗਾ, ਮੇਰਾ ਬਾਪ ਵੀ ਨਹੀਂ ਹੈਗਾ, ਮੈਂ ਬਹੁਤ ਦੁਖੀ ਹਾਂ। ਮੈਂ ਬਸ ਕਦੇ ਕਿਸੇ ਤੋਂ ਫੋਨ ਕਰਾਉਂਦੇ ਨੇ ਤੇ ਪਹਿਲਾਂ ਕਹਿੰਦਾ ਸੀ ਵਿਆਹ ਕਰਾਉਂਗਾ ਤੇ ਸਿਟੀ ਥਾਣੇ 'ਚ ਰਿਟਨ 'ਚ ਵੀ ਮੇਰੇ ਕੋਲ ਹੈਗਾ ਜਿਹ 'ਚ ਇਹਨੇ ਗੱਲ ਕਹੀ ਹੈ, ਇਹਦੇ ਘਰਦਿਆਂ ਨੇ, ਐਮਸੀ ਨੇ, ਸਾਰਿਆਂ ਨੇ ਵੀ ਅਸੀਂ ਵਿਆਹ ਕਰਾਵਾਂਗੇ, ਆਹ ਦੇਖ ਲਓ। ਸੋਮਵਾਰ ਨੂੰ ਉਹ ਫਿਰ ਮੁੱਕਰ ਗਈ। ਉਹ ਕਹਿੰਦਾ ਮੈਂ ਨਹੀਂ ਵਿਆਹ ਕਰਾਵਾਂਗਾ, ਕਹਿੰਦਾ ਕੁਝ ਵੀ ਕਰ ਲਾ ਤੂੰ। ਐਸਐਸਪੀ ਦਫ਼ਤਰ ਹੀ, ਬਰਨਾਲਾ ਐਸਐਸਪੀ ਦਫ਼ਤਰ ਦੀ ਕਾਰਵਾਈ ਕਹਿੰਦੇ ਨੇ ਵੀ ਹੋਏਗੀ। ਮੈਂ ਚਾਹੁੰਦੀ ਹਾਂ ਕਿ ਕਾਰਵਾਈ ਹੋਵੇ ਉਹ ਤੇ। ਉਹਨੇ ਜਿਵੇਂ ਮੇਰੀ ਜ਼ਿੰਦਗੀ ਖਰਾਬ ਕੀਤੀ ਹੈ, ਮੈਨੂੰ ਤਾਂ ਪਹਿਲਾਂ ਹੀ ਧੋਖਾ ਮਿਲਿਆ ਹੋਇਆ ਸੀ ਮੇਰੇ ਘਰ ਵਾਲੇ ਤੋਂ, ਮੈਂ ਦੂਸਰੀ ਵਾਰ ਉਹ ਤੇ ਯਕੀਨ ਕੀਤਾ ਸੀ ਵੀ ਜਿਵੇਂ ਉਹਨੇ ਮੈਨੂੰ ਬਲੈਕਮੇਲ ਕੀਤਾ, ਜਿੰਨਾ ਜੋਗੀ ਮੈਂ ਹੈਗੀ ਸੀ ਉਹਨੂੰ ਦਿੱਤੇ ਪੈਸੇ, ਵੀ ਉਹ ਤੇ ਹੁਣ ਬਣਦੀ ਕਾਰਵਾਈ ਹੋਵੇ। ਪੈਸਿਆਂ ਦੀ ਮੰਗ ਕਰ ਰਿਹਾ ਜੀ, ਦੋ ਲੱਖ ਰੁਪਏ ਦੀ ਮੰਗ ਕਰਦਾ ਸੀ। ਮੈਂ ਉਹਨਾਂ ਨੂੰ ਸੱਤਰ ਕੁ ਹਜ਼ਾਰ ਦੇ ਚੁੱਕੀ ਹਾਂ ਕੈਸ਼, ਕਿਉਂਕਿ ਮੈਂ ਪਾਰਕ ਹਸਪੀਟਲ 'ਚ ਕੰਮ ਕਰਦੀ ਸੀ। ਜੋ ਵੀ ਸੀ ਮੇਰਾ ਫੰਡ ਵਗੈਰਾ ਮੈਂ ਸਾਰਾ ਉਹਨੂੰ ਕਢਾ ਕੇ ਦਿੱਤਾ ਹੈ। ਪਰਚਾ ਹੋਣਾ ਚਾਹੀਦਾ ਹੀ ਇਹ ਤੇ, ਜਿਵੇਂ ਮੇਰੀ ਲਾਈਫ ਖਰਾਬ ਕੀਤੀ ਇਹਨਾਂ ਤੇ ਪਰਚਾ ਹੋਣਾ ਚਾਹੀਦਾ। ਜੇ ਮੈਂ ਡਾਇਰੈਕਟ ਗੱਲ ਕਰਨ ਜਾਂਦੀ ਹਾਂ ਤਾਂ ਮੇਰੇ ਨਾਲ ਕੁੱਟਮਾਰ ਕਰਦੇ ਨੇ। ਇੱਕ ਪੀਆ ਮੇਰੀ ਫਰੈਂਡ ਆਈ, ਉਹ ਵੀ ਇਹਦੇ ਨਾਲ ਆ ਤੇ ਮੈਨੂੰ ਸਹਿਜਾਦ ਪੱਟੀ, ਮੈਂ ਤਾਂ ਜਾਣਦੀ ਵੀ ਨਹੀਂ ਕੌਣ ਹੈ ਕੌਣ ਨਹੀਂ, ਤੇ ਮੇਰੇ ਤੇ ਗਲਤ ਮਲਤ ਕੰਪਲੇਂਟਾਂ ਜੋੜ ਰਹੇ ਨੇ ਵੀ ਤੁਸੀਂ ਚਿੱਟਾ ਵੇਚਦੇ ਐ ਕਰਦੇ। ਮੈਂ ਕਹਿੰਦੀ ਇੱਕ ਪ੍ਰੂਫ ਵੀ ਦੇਣ ਵੀ ਮੇਰਾ ਕੋਈ ਲਿੰਕ ਵੀ ਹੋਵੇ, ਮੈਂ ਤਾਂ ਜਾਣਦੀ ਵੀ ਨਹੀਂ ਕਿਸੇ ਨੂੰ। ਬਸ ਜਾਣ ਜਾਣ ਕੇ ਹੀ ਮੇਰੇ ਕੋਲ ਸਾਰੇ ਪ੍ਰੂਫ ਨੇ ਜਿਹ 'ਚ ਉਹ ਕੁੜੀ ਆਪ ਗਲਤ ਹੈ ਤੇ ਇਹਨਾਂ ਨਾਲ ਰਲ ਗਈ। ਪਹਿਲਾਂ ਮੇਰੇ ਤੋਂ ਭੇਤ ਲੈ ਲਏ ਸਾਰੀ ਮੇਰੀ ਸਹੇਲੀ ਨੇ, ਹੁਣ ਉਹਨਾਂ ਨਾਲ ਰਲ ਗਈ। ਮੈਂ ਪਾਰਕ ਹਸਪੀਟਲ ਕੰਮ ਕਰਦੀ ਸੀ, ਉੱਥੇ ਆਇਆ ਸੀ ਇਹ ਕਿਸੇ ਫਰੈਂਡ ਨਾਲ ਹਸਪੀਟਲ, ਜਿੱਥੋਂ ਸਾਡੀ ਗੱਲ ਸ਼ੁਰੂ ਹੋਈ ਸੀ। ਤੇ ਬਾਕੀ ਇਹਨੇ ਮੇਰੇ ਨਾਲ ਸ਼ੁਰੂ ਤੋਂ ਹੀ ਵਾਅਦਾ ਕੀਤਾ ਸੀ ਮੈਂ ਤੇਰੇ ਨਾਲ ਵਿਆਹ ਕਰਾਉਂਗਾ। ਇਹਨਾਂ ਦੇ ਘਰ ਵੀ ਜਾਂਦੀ ਰਹੀ ਸੀ ਮੈਂ, ਗੱਲ ਵੀ ਹੋਈ ਹੈ ਮੇਰੀ ਇਹਨਾਂ ਦੇ ਘਰਦਿਆਂ ਨੇ, ਇਹਦੀ ਮੰਮੀ ਨਾਲ, ਮੇਰੇ ਘਰ ਵੀ ਆਂਦਾ ਰਿਹਾ ਸੀ, ਮੇਰੀ ਖੁਦ ਮੰਮਾ ਨਾਲ ਵੀ ਗੱਲ ਕਰਦਾ ਰਿਹਾ ਸੀ ਤੇ ਹੁਣ ਇਨਕਾਰ ਕਰਤਾ ਉਹਨੇ ਵਿਆਹ। ਰਿਸ਼ਤਾ ਉਹਨਾਂ ਨੇ ਮੇਰੇ ਨਾਲ ਕਰਾਉਣੀ ਨਹੀਂ ਹੈਗੀ, ਮੈਨੂੰ ਪਤਾ ਹੀ। ਜੇ ਕਰਵਾ ਵੀ ਲਏਗਾ ਤਾਂ ਮੈਨੂੰ ਅੱਜ ਇੰਨੀਆਂ ਧਮਕੀਆਂ ਦੇ ਰਿਹਾ, ਮੈਂ ਨਹੀਂ, ਮੈਨੂੰ ਨਹੀਂ ਲੱਗਦਾ ਉਹ ਮੈਨੂੰ ਕੱਲ ਖੁਸ਼ ਰੱਖਣਗੇ ਜਾਂ।
ਕਾਰਵਾਈ ਹੀ।
ਹਾਂਜੀ, ਮੈਂ ਪਰਚਾ ਕਰਾਉਣਾ ਹੀ ਉਹ ਤੇ।
ਮੇਰਾ ਨਾਂ ਜੀ ਸਿਮਰਨਜੀਤ ਸਿੰਘ, ਮੈਂ ਸੋਸ਼ਲ ਵਰਕਰ ਹਾਂ ਜੀ ਮੋਹਾਲੀ ਤੋਂ ਜੀ। ਮੈਂ ਇਦਾਂ ਦੇ ਮੁੱਦੇ ਬਹੁਤ ਸਾਹਮਣੇ ਲੈ ਕੇ ਆਉਂਦਾ ਜਿਹਨਾਂ ਨਾਲ ਕੋਈ ਧੱਕਾ ਹੋਵੇ, ਹਰ ਇੱਕ ਮੁੱਦੇ ਦੀ ਮੈਂ ਗੱਲ ਕਰਦਾ ਪੰਜਾਬ ਦੀ ਜੀ। ਅੱਜ ਇਹ ਭੈਣ ਇਨਸਾਫ ਦੀ ਲੈ ਕੇ ਆਸ ਲੈ ਕੇ ਆਈ ਹੈ ਕਿ ਮੈਨੂੰ ਇਨਸਾਫ ਮਿਲੇਗਾ। ਇੱਕ ਵਿਸ਼ਾਲ ਨਾਂ ਦਾ ਮੁੰਡਾ ਜੋ ਕਿ ਬਰਨਾਲਾ ਦਾ ਰਹਿਣ ਵਾਲਾ ਹੈ, ਇੱਕ ਨੰਬਰ ਗਲੀ ਹਨੂਮਾਨ ਦੇ ਲਾਗੇ ਘਰ ਉਹਦਾ, ਮੰਦਰ ਦੇ ਨੀਅਰ ਅਬਾਊਟ। ਤੇ ਉਹ ਬੰਦੇ ਨੇ ਕੀ ਕੀਤਾ, ਉਹਨੂੰ ਜਦ ਕਿ ਸਾਰਾ ਕੁਝ ਪਤਾ ਸੀ ਕਿ ਇਹ ਇਹਦਾ ਆਲਰੇਡੀ ਡਿਵੋਰਸ ਚੱਲਦਾ ਜਾਂ ਵਿਆਹ ਸੀ, ਉਹਨੂੰ ਸਾਰਾ ਕੁਝ ਪਤਾ ਸੀ ਪਹਿਲੇ ਦਿਨ ਤੋਂ ਹੀ, ਜਿਸ ਟਾਈਮ ਤੋਂ ਪਟਿਆਲਾ ਦੀ ਗੱਲਬਾਤ ਚੱਲੀ ਇਹਨਾਂ ਦੀ। ਉਹ ਤੋਂ ਬਾਅਦ ਉਸ ਮੁੰਡੇ ਨੇ ਝਾਂਸਾ ਦੇ ਕੇ, ਲਾਰੇ ਲਾ ਕੇ ਕਿ ਮੈਂ ਤੇਰੇ ਨਾਲ ਵਿਆਹ ਕਰਾਵਾਂਗਾ, ਪਰ ਉਹ ਕੁੜੀ ਨੂੰ ਯੂਜ਼ ਕਰਦਾ ਰਿਹਾ ਅਲੱਗ-ਅਲੱਗ ਹੋਟਲਾਂ 'ਚ। ਜਿਵੇਂ ਕਿ ਬਰਨਾਲਾ ਦੀ ਗੱਲ ਕਰੀਏ, ਬਰਨਾਲਾ, ਮੋਹਾਲੀ, ਸਾਰੇ ਕਿਤੇ ਨੂੰ ਯੂਜ਼ ਕਰਦਾ ਰਿਹਾ। ਪਟਿਆਲਾ ਇਹਦੇ ਘਰ ਵੀ ਜਾਂਦਾ ਰਿਹਾ, ਆਪਣੀ ਮਾਂ ਨਾਲ ਵੀ ਗੱਲ ਕਰਾਉਂਦਾ ਰਿਹਾ, ਇਹਦੀ ਆਪਣੀ ਭੈਣ ਨਾਲ ਵੀ ਗੱਲ ਕਰਾਉਂਦਾ। ਇੱਕ ਕੁੜੀ ਵਿੱਚ ਹੋਰ ਹੈ ਪ੍ਰਿਆ, ਉਹਦੀ ਪੂਰੀ ਇਨਵੋਲਵਮੈਂਟ ਹੈ। ਇੱਕ ਇਹਦੀ ਭੈਣ ਹੈ ਮੁੰਡੇ ਦੀ, ਉਹਦੀ ਵੀ ਪੂਰੀ ਇਨਵੋਲਵਮੈਂਟ ਹੈ। ਕਿ ਹੁਣ ਅੱਜ ਇਹ ਭੈਣ ਦਰ ਦਰ ਦੀਆਂ ਠੋਕਰਾਂ ਖਾ ਰਹੀ ਹੈ ਕਿ ਇਹਨੂੰ ਇਨਸਾਫ ਮਿਲੇ। ਅਸੀਂ ਅੱਜ ਮਾਣਯੋਗ ਐਸਐਸਪੀ ਬਰਨਾਲਾ ਨੂੰ ਅਸੀਂ ਐਪਲੀਕੇਸ਼ਨ ਦੇ ਕੇ ਆਏ ਕਿ ਇਹਨੂੰ ਇਨਸਾਫ ਮਿਲਿਆ ਜਾਵੇ, ਕਿ ਜਿਹੜਾ ਇਹਦੇ ਨਾਲ ਧੱਕਾ ਹੋ ਰਿਹਾ ਭੈਣ ਨਾਲ, ਕਿਸੇ ਹੋਰ ਨਾਲ ਨਾ ਹੋਵੇ। ਹੋਰ ਜਿਹੜੀਆਂ ਭੈਣਾਂ ਵੀਡੀਓ ਦੇਖਣਗੇ ਜਾਂ ਸੁਣਨਗੀਆਂ, ਉਹਨਾਂ ਨੂੰ ਮੇਰੀ ਇਹੋ ਮੰਗ ਹੈ, ਕਿਸੇ ਦੇ ਝਾਂਸੇ 'ਚ ਨਾ ਆਇਓ, ਕਿਸੇ ਮੁੰਡੇ ਦੇ। ਤੁਸੀਂ ਆਪਣਾ ਘਰ-ਬਾਰ ਦੇਖੋ। ਅੱਜ ਦੇਖੋ ਇਹ ਭੈਣ ਕਿਵੇਂ ਦਰ ਦਰ ਦੀ ਠੋਕਰਾਂ ਖਾ ਰਹੀ ਹੈ। ਅੱਜ ਮੀਡੀਆ ਸਾਹਮਣੇ ਬਹੁਤ ਜਿਗਰਾ ਰੱਖ ਕੇ ਇੱਥੇ ਪਹੁੰਚਣਾ ਪੈਂਦਾ ਕਿ ਲੋਕ ਪਤਾ ਨਹੀਂ ਕਿੱਦਾਂ ਕਿੱਦਾਂ ਦੇ ਕਮੈਂਟ ਕਰਨਗੇ ਮੇਰੀ ਇੱਜ਼ਤ ਨੂੰ, ਪਰ ਠੀਕ ਹੈ, ਇਹਦੇ ਭੈਣ ਦਾ ਹੌਸਲਾ ਹੋਇਆ, ਚਾਰ ਬੰਦੇ ਦੇਖਣਗੇ, ਸੁਣਨਗੇ ਵੀ ਇਹਦੇ ਨਾਲ ਹੋਇਆ ਕੀ ਹੈ, ਹੱਡ ਬੀਤੀ। ਪੂਰਾ ਇਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ, ਉੱਤੋਂ ਇਹ ਤੋਂ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ, ਤੇਰੀਆਂ ਜਿਹੜੀਆਂ ਵੀਡੀਓ ਬਣਾਈਆਂ ਨੇ ਮੈਂ ਵਾਇਰਲ ਕਰੂੰਗਾ ਸੋਸ਼ਲ ਮੀਡੀਆ ਤੇ, ਜੇ ਤੂੰ ਮੀਡੀਆ ਸਾਹਮਣੇ ਗਈ ਤਾਂ ਤੈਨੂੰ ਮੌਤ ਦੇ ਘਾਟ ਉਤਾਰ ਦੇਵਾਂਗੇ। ਇਦਾਂ ਦੇ ਥ੍ਰੈਟ ਦੇ ਰਿਹਾ। ਇਹਦੀ ਮਾਂ ਨੂੰ ਕਹਿੰਦਾ ਤੂੰ ਚਿੱਟਾ ਵੇਚਦੀ ਹੈ, ਇਹਦੀ ਭੈਣ ਦੀ ਮਾਂ ਨੂੰ ਕਹਿ ਰਿਹਾ ਤੂੰ ਚਿੱਟਾ ਵੇਚਦੀ, ਮਤਲਬ ਉਹਨੂੰ ਡਰਾਉਣਾ ਧਮਕਾਉਣਾ ਸ਼ੁਰੂ ਕਰ ਦਿੱਤਾ। ਇਹਦੇ ਘਰ ਦੀ ਰੈਕੀ ਕਰਦੇ ਪਏ ਨੇ ਉਲਟਾ। ਮਤਲਬ ਦੇਖੋ, ਇੱਕ ਤਾਂ ਚੋਰ ਨਾਲੇ ਚਤਰਾਈਆਂ, ਇਦਾਂ ਦੇ ਕੰਮ ਕਰਦਾ ਪਿਆ ਮੁੰਡਾ ਵਿਸ਼ਾਲ ਜਿਹੜਾ ਨਾਂ ਦਾ। ਮੈਂ ਤੁਹਾਨੂੰ ਫੋਟੋ ਵੀ ਦਿਖਾਉਣਾ ਉਹਦੀ। ਇਹ ਮੁੰਡਾ ਜੀ ਜਿਹੜਾ ਇਸ ਟਾਈਮ ਥ੍ਰੈਟ ਕਰਦਾ ਪਿਆ ਤੇ ਇਹਨੂੰ ਬਲੈਕਮੇਲ ਕਰਦਾ ਪਿਆ, ਪੈਸੇ ਦੇ ਨੇ ਤੇਰੇ ਦਾ ਇਲਜ਼ਾਮ ਬੁਰਾ ਹੋਊਗਾ। ਇਹ ਵਿਚਾਰੀ ਦਸ ਹਜ਼ਾਰ ਰੁਪਏ ਦੀ ਜੌਬ ਕਰਦੀ ਹੋਊਗੀ, ਕਿੱਥੋਂ ਪੈਸਾ ਦੇ ਦਊਗੀ? ਇਹ ਡਰਦੀ ਅੱਜ ਸਾਹਿਬ ਦੇ ਕੰਪਲੇਂਟ ਦੇ ਕੇ ਸਾਨੂੰ ਪੂਰਾ ਉਹਨਾਂ ਨੇ ਭਰੋਸਾ ਦਵਾਇਆ ਕਿ ਤੁਹਾਡੀ ਬਣਦੀ ਕਾਰਵਾਈ ਜ਼ਰੂਰ ਹੋਏਗੀ।
ਕੱਲ੍ਹ ਅਮਨਜੋਤ ਕੌਰ ਨਾਂ ਦੀ ਲੜਕੀ ਜੋ ਪਟਿਆਲੇ ਦੀ ਰਹਿਣ ਵਾਲੀ ਆ, ਮੇਰੇ ਪੇਸ਼ ਹੋਈ, ਜਿਹਨੇ ਦੱਸਿਆ ਵੀ ਉਹਦੇ ਨਾਲ ਕਿਸੇ ਮੁੰਡੇ ਨੇ ਚੀਟਿੰਗ ਕੀਤੀ ਆ, ਉਹਦਾ ਸ਼ੋਸ਼ਣ ਕੀਤਾ ਹੈਗਾ। ਉਸ ਦੇ ਰਿਗਾਰਡਿੰਗ ਪੇਸ਼ ਹੋਈ ਸੀ, ਜੋ ਮੈਂ ਦਰਖਾਸਤ ਉਹ ਇੰਚਾਰਜ ਸਾਈਬਰ ਸੈੱਲ ਨੂੰ ਮਾਰਕ ਕੀਤੀ ਹੈ, ਉਹਦੀ ਪੜਤਾਲ ਤੇ ਜੋ ਬਣਦੀ ਹੈ ਕਾਰਵਾਈ ਕੀਤੀ ਜਾਏਗੀ। ਨਹੀਂ, ਬਿਲਕੁਲ ਸਾਰਿਆਂ ਦੀ ਜਾਂਚ ਹੋਊਗੀ। ਜੇ ਉਹ ਪੇਸ਼ ਹੋਈ ਆ, ਉਹਨਾਂ ਨੇ ਦੱਸਿਆ ਵੀ ਅਸੀਂ ਪਹਿਲਾਂ ਸਿਟੀ ਟੂ 'ਚ ਦਿੱਤੀ ਸੀ ਵੀ ਕੋਈ ਕਾਰਵਾਈ ਨਹੀਂ ਹੋਈ, ਫਿਰ ਇਸ ਲਈ ਮੈਂ ਚੇਂਜ ਕਰਕੇ ਇੰਚਾਰਜ ਸਾਈਬਰ ਸੈੱਲ ਨੂੰ ਕੀਤੀ ਹੈ।